ਹਾਂਜੀ, ਅੱਜ ਮੈਂ ਬਣਾਉਣੀ ਆ ਖੁੰਬਾਂ। ਖੁੰਬਾਂ ਦੇ ਲਿਆਂਦੇ ਆ ਦੋ ਪੈਕਟ ਤੇ ਖੁੰਬਾਂ ਬਿਲਕੁਲ ਤਾਜ਼ੀਆਂ ਮਿਲੀਆਂ ਵਾ, ਬਿਲਕੁਲ ਫਰੈਸ਼ ਹੈਗੀਆਂ ਵਾ। ਤੇ ਫਰੂਟ ਲਿਆਂਦਾ ਅੱਜ, ਕੀ ਇਹਨੂੰ ਆਂਹਦੇ ਆ, ਅਮਰੂਦ, ਆਲੂ ਬੁਖਾਰਾ, ਅਨਾਰ। ਅਨਾਰ ਲਿਆਂਦੇ ਆ ਤੇ ਨਾਲ ਇੱਕ ਚੁਕੰਦਰ ਵੀ ਲਿਆਂਦਾ ਵਾ, ਇਹ ਖੂਨ ਦੀ ਕਮੀ ਪੂਰੀ ਕਰਦਾ ਵਾ। ਤੇ ਅਦਰਕ ਵੀ ਵਧੀਆ ਆਉਣ ਲੱਗ ਪਿਆ ਵਾ ਤੇ ਉਹ ਵੀ ਲਿਆਂਦਾ ਆ। ਤੇ ਹੁਣ ਅੱਜ ਬਣਾਉਣੇ ਆ ਅੱਗੇ ਖੁੰਬ ਦੀ ਸਬਜ਼ੀ। ਬਹੁਤ ਟੇਸਟੀ ਸਬਜ਼ੀ ਬਣਦੀ ਇਹਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ ਆ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਸ਼ਾਮ ਦੇ ਵੱਜ ਗਏ 4 ਤੇ ਮੈਂ ਲੱਗੀ ਆ ਬਣਾਉਣ ਖੁੰਬਾਂ ਦੀ ਸਬਜ਼ੀ। ਤੇ ਖੁੰਬਾਂ ਦੇ ਪੈਕਟ ਬਿਲਕੁਲ ਫਰੈਸ਼ ਮਿਲ ਗਏ ਸੀ ਇਸ ਤਰ੍ਹਾਂ, ਨਹੀਂ ਤੇ ਸਾਡੇ ਫਰੈਸ਼ ਚੀਜ਼ ਬਿਲਕੁਲ ਨਹੀਂ ਮਿਲਦੀ ਹੈਗੀ। ਫਰੈਸ਼ ਪੀਸ ਆ ਬਿਲਕੁਲ। ਤੇ ਇਹਨਾਂ ਦੀ ਬਣਾਉਂਗੀ ਮੈਂ ਸਬਜ਼ੀ। ਤੇ ਅੱਜ ਲਿਆਂਦੇ ਇਹ ਫਰੂਟ, ਫਰੂਟ ਵੀ ਕਾਫੀ ਵਧੀਆ ਵਾ। ਤੇ ਇਹ ਹੈਗੇ ਆ ਅਨਾਰ ਤੇ ਆਲੂ ਬੁਖਾਰਾ, ਇਸ ਤਰ੍ਹਾਂ ਬਹੁਤ ਵਧੀਆ ਤੇ ਫਰੈਸ਼ ਫਰੂਟ ਵੀ ਆਇਆ ਵਾ। ਤੇ ਚਾਹ ਮੇਰੀ ਬਣ ਗਈ, ਹੁਣ ਮੈਂ ਚਾਹ ਤੁਹਾਨੂੰ ਵਿਖਾਉਣੀ ਆ ਇਸ ਤਰ੍ਹਾਂ ਰਿੱਝਦੀ ਹੋਈ। ਚਾਹ ਬਿਲਕੁਲ ਹੋ ਗਈ ਸਾਡੀ ਰੈਡੀ ਤੇ ਹੁਣ ਅਸੀਂ ਪੀਨੇ ਆ। ਹਾਂਜੀ, ਸਬਜ਼ੀ ਮੈਂ ਬਾਅਦ ਚ ਬਣਾਉਣੀ, ਪਹਿਲਾਂ ਪੀਹਣ ਲੱਗੀ ਮੈਂ ਮਸਾਲਾ। ਸਵੇਰ ਦਾ ਪਾਇਆ ਸੀਗਾ ਸੁੱਕਣੇ ਤੇ ਵਿੱਚ ਗੁਲਾਬ ਦੇ ਫੁੱਲ ਵਗੈਰਾ ਪਾ ਕੇ ਤੇ ਫੇਰ ਸੁੱਕਣੇ ਪਾਇਆ। ਮਿਰਚਾਂ ਵੀ ਸੁੱਕ ਗਈਆਂ, ਮਿਰਚਾਂ ਤੇ ਮਸਾਲਾ ਦੋਵੇਂ ਚੀਜ਼ਾਂ ਪੀਹ ਕੇ ਫੇਰ ਸਬਜ਼ੀ ਵੱਲ ਹੁੰਨੀ ਆ। ਸਬਜ਼ੀ ਬਣਾਉਣ ਲਈ ਤੜਕਾ ਅਸੀਂ ਚੀਰ ਲਿਆ ਵਾ ਤੇ ਲਸਣ ਫਰਾਈ ਹੋਣ ਡਿਆ, ਲਾਲ ਹੁੰਦਾ ਤੇ ਫੇਰ ਵਿੱਚ ਪਾਉਨੇ ਆ ਅਦਰਕ, ਟਮਾਟਰ ਤੇ ਖੁੰਬ ਕੱਟਣ ਡਏ ਆ, ਖੁੰਬ ਦੀ ਸਬਜ਼ੀ ਬਣਨੀ ਆ ਇਸ ਤਰ੍ਹਾਂ।
ਆਹ ਕੌਲੀਆਂ ਦੇ ਵਿੱਚ ਦੁੱਧ ਵੀ ਗਰਮ ਕਰਕੇ ਰੱਖ ਲਿਆ ਵਾ ਇਹ ਜਿਹੜਾ, ਤੇ ਆਹ ਲਾਲ ਹੁੰਦਾ ਤੇ ਫੇਰ ਵਿੱਚ ਪਾਉਣੇ ਆ ਲਸਣ ਪਿਆਜ਼ ਜੋ ਚਿੱਲੀ ਕਟਰ ਕਰਕੇ ਰੱਖਿਆ ਹੋਇਆ। ਆਹ ਅਦਰਕ ਕੱਟ ਕੇ ਪਾਉਣਾ, ਬਾਕੀ ਸਾਰਾ ਕੁਛ ਇਸ ਤਰ੍ਹਾਂ। ਬਾਹਰ ਦਾ ਮੌਸਮ ਕੁਛ ਇਸ ਤਰ੍ਹਾਂ ਵਾ, ਸ਼ਾਮਾਂ ਪੈ ਚੁੱਕੀਆਂ ਵਾ। ਹਾਂਜੀ, ਐਨੂੰ ਆਓ ਜੇ ਤੁਸੀਂ ਵੀਡੀਓ ਬਣਾਉਣੀ ਆ ਤੇ। ਲੈ, ਆਂਹਦਾ ਮੇਰੀ ਵੀਡੀਓ ਬਣਾ ਲਓ ਤੁਸੀਂ। ਕਿੱਧਰ ਬੇਟਾ? ਚਲੋ। ਕਾਹਦੀ ਵੀਡੀਓ ਬਣਾਵਾਂ ਤੇਰੀ? ਜਾਂ ਤੇ ਭੰਗੜਾ ਪਾ, ਭੰਗੜਾ ਪਾਓ, ਪਾ। ਕਿੱਧਰ? ਹਾਂ। ਸਾਰੇ ਫਰੂਟ ਦਾ ਫਲ ਉੱਗ ਗਿਆ ਆ, ਪਤਾ ਨਹੀਂ ਕੀ ਉੱਗਿਆ, ਕੀ ਹੈ। ਹਾਂਜੀ, ਕੀ ਉੱਗ ਗਿਆ? ਮੌਸਮ ਕੁਛ ਇਸ ਤਰ੍ਹਾਂ ਦਾ ਹੈਗਾ ਵਾ, ਬੱਦਲ ਬੱਦਲ ਜਿਹੇ ਵੀ ਹੈਗੇ ਆ ਤੇ ਸਾਫ਼ ਵੀ ਹੈਗਾ। ਹਾਂਜੀ, ਕਿੱਥੇ ਬਣਾਵਾਂ ਤੇਰੀ ਵੀਡੀਓ? ਕੀ ਲਿਆਉਣਾ? ਚੀਜ਼ਾਂ ਲਿਆਉਣੀਆਂ? ਕਾਹਦੀਆਂ? ਠੀਕ ਆ। ਕਿੱਧਰ? ਕੀ ਦੇਖਦੇ ਪਏ ਜੇ? ਕੀ ਆ ਇਹਦੇ ਵਿੱਚ? ਹਾਂ, ਇਹਦੇ ਚ ਵੀ ਉੱਗਿਆ ਆ ਕੁਛ। ਇਹ ਆ ਮਨੀ ਪਲਾਂਟ ਦਾ ਬੂਟਾ ਤੇ ਵਿੱਚ ਲਾਏ ਪੈਸ਼ਨ ਫਰੂਟ ਦੇ ਬੀਜ ਤੇ ਉੱਗੇ ਆ ਥੋੜੇ ਥੋੜੇ। ਵੇਖੋ ਹੁੰਦੇ ਆ ਕਿ ਨਹੀਂ। ਬਾਹਰ ਦਾ ਮੌਸਮ ਕੁਛ ਇਸ ਤਰ੍ਹਾਂ ਦਾ ਵਾ। ਇਸ ਜਗ੍ਹਾ ਤੇ ਸਾਡੇ ਪਾਣੀ ਪਾਣੀ ਚੜ੍ਹਿਆ ਹੋਇਆ ਸੀਗਾ। ਇੱਥੇ ਸਭ ਪਾਣੀ ਪਾਣੀ ਚੜ੍ਹਿਆ ਹੋਇਆ ਸੀਗਾ, ਇੱਥੇ ਤੱਕ ਆਇਆ ਸੀਗਾ, ਇਹ ਫਰਸ਼ ਤੱਕ। ਸਭ ਕੁਛ ਨਹੀਂ ਸੀ ਦਿਸਦਾ ਪਿਆ। ਆਹ ਫਲੀਆਂ ਦੀ ਵੀ ਵੱਲ ਡੁੱਬੀ ਪਈ ਸੀ। ਸੂਰਜ ਅਸਤ ਹੋ ਰਿਹਾ ਵਾ।
ਹਾਂਜੀ, ਕੀ ਕਰਦੇ? ਕੀ ਫੇਰਨ ਡਿਆ ਵਾ? ਹਾਂਜੀ, ਕੀ ਫੇਰਦਾ ਇੱਥੇ ਤੂੰ? ਕੀ ਨਿਕਲਿਆ? ਹਾਂ, ਕੀ ਐ? ਲੋਹਾ ਜਿਹਾ ਹੱਥ 'ਚ ਨਾ ਵੱਜ ਜੇ। ਹਾਂ ਹਾਂ। ਕਾਹਦਾ ਖਲਾਰਾ ਪਾਉਣ ਡਿਆ ਵਾ ਕਿ ਜਾਂ ਹੁੰਜਣ ਡਿਆ? ਲੈ।
ਉਹ ਮੇਰੀ ਦੂਤਾ ਥਾ ਤੈਨੂੰ ਵਾਲੀ।
ਅੱਛਾ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ ਆ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਮੈਂ ਡਈ ਆ ਧਾਰ ਕੱਢਣ। ਦੁੱਧ ਚੋ ਹੀ ਲਿਆ ਹੁਣ ਬਸ। ਹਾਂਜੀ, ਸਬਜ਼ੀ ਸਾਡੀ ਬਣ ਕੇ ਹੋ ਗਈ ਤਿਆਰ। ਬਹੁਤ ਵਧੀਆ ਸਬਜ਼ੀ ਬਣੀ ਹੈ। ਆਹ ਵੇਖੋ ਖੁੰਬ ਦੀ, ਬਹੁਤ ਟੇਸਟੀ ਵੀ ਬਣੀ ਹੈ। ਹੁਣ ਤੁਹਾਨੂੰ ਮੈਂ ਅੱਗੇ ਵਿਖਾਉਣੀ ਆ। ਹਾਂਜੀ, ਸਬਜ਼ੀ ਹੋ ਗਈ ਮੇਰੀ ਬਣ ਕੇ ਤਿਆਰ ਤੇ ਹੁਣ ਮੈਂ ਪਾਉਣ ਲੱਗੀ ਰੋਟੀ। ਬਹੁਤ ਟੇਸਟੀ ਸਬਜ਼ੀ ਬਣੀ ਆ। ਫੁਲਕੇ ਸਾਡੇ ਬਾਹਰ ਲੱਥਣ ਡਏ ਤੇ ਸਬਜ਼ੀ ਸਾਡੀ ਬਣ ਗਈ ਆ ਤੇ ਫੁਲਕੇ ਮੈਂ ਲੈ ਆਂਦੇ ਆ ਤੇ ਹੁਣ ਮੈਂ ਲੱਗੀ ਆ ਕੱਟਣ ਸਲਾਦ। ਇਹਨੂੰ ਥੋੜਾ ਰਗੜਨ ਦੀ ਕੋਈ ਲੋੜ ਨਹੀਂ ਹੁੰਦੀ। ਜਿਹੜੇ ਦੇਸੀ ਖੀਰੇ ਹੁੰਦੇ ਆ, ਉਹਨਾਂ ਨੂੰ ਹੀ ਰਗੜਨ ਦੀ ਲੋੜ ਪੈਂਦੀ ਆ। ਇਹ ਜਿਹੜੇ ਆ, ਬਿਲਕੁਲ ਨਹੀਂ ਰਗੜਨ ਦੀ ਲੋੜ ਪੈਂਦੀ।
ਇਸ ਤਰ੍ਹਾਂ ਮੈਂ ਖੀਰੇ ਵੀ ਤਿਆਰ ਕਰ ਲਏ ਆ ਕੱਟ ਕੇ, ਤੇ ਰੋਟੀ ਵੀ ਪਾ ਰੱਖੀ ਆ। ਨਾਲ ਆਪਾਂ ਲੈ ਲੈਂਦੇ ਚਮਚਾ, ਤੇ ਜੇ ਕਿਸੇ ਨੂੰ ਲੋੜ ਹੋਵੇਗੀ, ਸਬਜ਼ੀ ਬਹੁਤ ਕਰਾਰੀ ਆ, ਜੇ ਕਿਸੇ ਨੂੰ ਲੋੜ ਹੋਊਗੀ ਤੇ ਫਿਰ ਨਿੰਬੂ ਦਾ ਅਚਾਰ ਲੈ ਸਕਦੇ ਆ ਨਾਲ, ਨਹੀਂ ਤੇ ਬਹੁਤ ਵਧੀਆ ਰੋਟੀ ਤਿਆਰ ਹੋਈ। ਵੇਖੋ। ਸਬਜ਼ੀ ਸਵਾਦ ਵੀ ਬਹੁਤ ਹੀ ਆ। ਤੁਹਾਨੂੰ ਲਾਗੋਂ ਵੀ ਵਿਖਾਉਣੀ ਆ। ਇਸ ਤਰ੍ਹਾਂ ਦੀ ਸਬਜ਼ੀ ਬਹੁਤ ਟੇਸਟੀ ਬਣੀ ਹੈ। ਤੇ ਇਹ ਕੱਟੇ ਹੋਏ ਖੀਰੇ ਤੇ ਫੁਲਕੇ ਵੀ ਸਾਡੇ ਤਾਜ਼ੇ ਤਾਜ਼ੇ ਲੱਥੇ ਆ। ਫੁਲਕੇ ਵੀ ਲੱਥਣ ਡਏ ਸਾਡੇ ਤੇ ਅੱਗ ਵੀ ਬਹੁਤ ਵਧੀਆ ਬਲਣ ਡਈ। ਤੇ ਤੂੰ ਵੀ ਫੁਲਕੇ ਲਾਹੁਣ ਡਿਆ ਵਾ? ਬਹੁਤ ਵਧੀਆ। ਆਂਹਦਾ ਮੇਰੇ ਵੀ ਫੁਲਕੇ ਲੱਥਣ ਡਏ ਆ, ਅਰਨਵਦੀਪ ਆਂਹਦਾ। ਤੇ ਮੀਨਾ ਵੀ ਦੁੱਧ ਦੇ ਕੇ ਫੀਡ ਖਾ ਕੇ ਤੇ ਬੈਠੀ ਆ। ਆਹ ਵੇਖੋ, ਤੇ ਮੌਸਮ ਕੁਛ ਇਸ ਤਰ੍ਹਾਂ ਦਾ ਵਾ, ਸੂਰਜ ਅਸਤ ਹੋ ਚੁੱਕਾ ਆ। ਤੁਹਾਨੂੰ ਬਾਹਰ ਦਾ ਮੌਸਮ ਵੀ ਸ਼ਾਮ ਵੇਲੇ ਦਾ ਦਿਖਾਉਨੇ ਆ। ਬਹੁਤ ਵਧੀਆ ਬਾਬੇ ਪਾਠ ਕਰਨ ਡਏ ਗੁਰਦੁਆਰੇ ਤੇ ਬਹੁਤ ਵਧੀਆ ਲੱਗਦਾ। ਸ਼ਾਮ ਦੇ ਵੱਜ ਗਏ 7। ਹਾਂਜੀ, ਹੁਣ ਮੈਂ ਰੋਟੀ ਖਾਣ ਲੱਗੀ ਆ ਤੇ ਰੋਟੀ ਦਾ ਮੈਂ ਟੇਸਟ ਕਰਕੇ ਵੇਹਨੀ ਸਬਜ਼ੀ ਦਾ ਕਿਸ ਤਰ੍ਹਾਂ ਦਾ ਵਾ। ਤੇ ਵੈਸੇ ਮੈਂ ਇੱਕ ਵਾਰੀ ਲੂਣ ਚੈੱਕ ਕੀਤਾ ਤੇ ਬਹੁਤ ਟੇਸਟੀ ਬਣੀ ਆ ਸਬਜ਼ੀ। ਤੇ ਨਾਲ ਖੀਰਾ ਵੀ ਬਹੁਤ ਵਧੀਆ ਤੇ ਘਰ ਦਾ ਨਿੰਬੂ ਕੱਟਿਆ ਸੀ, ਤੋੜ ਕੇ ਲਿਆਂਦਾ ਸੀ ਤੇ ਉਹ ਤੇ ਖੀਰੇ ਤੇ ਨਿੰਬੂ ਵੀ ਪਾਇਆ ਵਾ। ਤੇ ਹੁਣ ਮੈਂ ਲੱਗੀ ਖਾਣ ਰੋਟੀ, ਟੇਸਟ ਕਰਕੇ ਦੱਸਦੀ ਆ। ਬਹੁਤ ਟੇਸਟੀ। Thank you. ਹਾਂਜੀ, thank you for watching.